ਮਹਾਰਾਜਾ ਬਲਬੀਰ ਸਿੰਘ ਦੇ ਦਰਬਾਰ ਵਿੱਚ ਪੰਡਿਤ ਗਿਆਨ ਚੰਦ ਨਾਂ ਦਾ ਇੱਕ ਵਿਦਵਾਨ ਰਹਿੰਦਾ ਸੀ। ਗਿਆਨ ਚੰਦ ਨੂੰ ਆਪਣੇ ਗਿਆਨ ਤੇ ਬਹੁਤ ਹੰਕਾਰ ਸੀ। ਉਹ ਅਕਸਰ ਦੂਜੇ ਦਰਬਾਰੀਆਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦਾ। ਉਹਦਾ ਦਾਅਵਾ ਕਰਦਾ ਕਿ ਦੁਨੀਆ ਵਿੱਚ ਅਜਿਹਾ ਕੋਈ ਵਿਸ਼ਾ ਨਹੀਂ ਜਿਸ ਬਾਰੇ ਉਹ ਨਹੀਂ ਜਾਣਦਾ। ਇੱਕ ਦਿਨ ਦਰਬਾਰ ਵਿੱਚ ਕਿਸੇ ਦੂਰ ਦੇਸ਼ ਤੋਂ ਆਏ ਇੱਕ ਯਾਤਰੀ ਨੇ ਪੁਰਾਣੀਆਂ ਲਿਪੀਆਂ ਬਾਰੇ ਚਰਚਾ ਛੇੜੀ। ਲੋਗੋ ਪੰਡਿਤ ਗਿਆਨ ਚੰਦ ਨੇ ਫੌਰਨ ਕਿਹਾ, ਮੈਂ ਦੁਨੀਆ ਦੀ ਹਰ ਪੁਰਾਣੀ ਲਿਪੀ ਪੜ੍ਹ ਸਕਦਾ ਹਾਂ ਅਤੇ ਉਸ ਦੇ ਅਰਥ ਸਮਝਾ ਸਕਦਾ ਹਾਂ। ਉਹ ਆਪਣੀ ਵਡਿਆਈ ਵਿੱਚ ਗੱਲਾਂ ਕਰਨ ਲੱਗਾ। ਦਰਬਾਰ ਵਿੱਚ ਬੈਠੇ ਇੱਕ ਸ਼ਾਂਤ ਸੁਭਾਅ ਦੇ ਪਰ ਬਹੁਤ ਸੂਝਵਾਨ ਮੰਤਰੀ ਸੁਮੇਰ ਸਿੰਘ ਨੇ ਨਿਮਰਤਾ ਨਾਲ ਪੁੱਛਿਆ, ਪੰਡਿਤ ਜੀ, ਕੀ ਤੁਸੀਂ ਉਸ ਪ੍ਰਾਚੀਨ ਖਰੋਸ਼ਠੀ ਲਿਪੀ ਦੇ ਉਸ ਖਾਸ ਸ਼ਿਲਾਲੇਖ ਬਾਰੇ ਦੱਸ ਸਕਦੇ ਹੋ ਜਿਸ ਦਾ ਜ਼ਿਕਰ ਸਾਡੇ ਗੁਆਂਢੀ ਰਾਜ ਦੇ ਪੁਰਾਤੱਤਵ ਵਿਭਾਗ ਨੇ ਹਾਲ ਹੀ ਵਿੱਚ ਕੀਤਾ ਹੈ? ਗਿਆਨ ਚੰਦ, ਜੋ ਉਸ ਖਾਸ ਸ਼ਿਲਾਲੇਖ ਬਾਰੇ ਅਣਜਾਣ ਸੀ, ਉਹ ਗਿਆਨ ਚੰਦ ਆਪਣੇ ਹੰਕਾਰ ਵਿੱਚ ਬੋਲਿਆ, ਓਹ, ਉਹ ਤਾਂ ਮਾਮੂਲੀ ਜਿਹੀ ਗੱਲ ਏ, ਉਸ ਵਿੱਚ ਕੋਈ ਖਾਸ ਗਿਆਨ ਨਹੀਂ। ਉਸਨੇ ਸੁਮੇਰ ਸਿੰਘ ਨੂੰ ਅਣਜਾਣ ਕਹਿ ਕੇ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ। ਮਹਾਰਾਜਾ ਬਲਬੀਰ ਸਿੰਘ ਜੋ ਇਹ ਸਭ ਦੇਖ ਰਹੇ ਸਨ, ਗਿਆਨ ਚੰਦ ਦੇ ਹੰਕਾਰ ਨੂੰ ਸਮਝ ਗਏ। ਉਹ ਉਸ ਦੀ ਅਸਲ ਸਿਆਣਪ ਪਰਖਣਾ ਚਾਹੁੰਦੇ ਸਨ। ਮਹਾਰਾਜ ਨੇ ਕਿਹਾ, ਪੰਡਿਤ ਜੀ, ਤੁਸੀਂ ਬਹੁਤ ਗਿਆਨੀ ਹੋ। ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ ਹਾਂ। ਦੱਸੋ, ਸਮੇਂ ਦੀ ਸਭ ਤੋਂ ਵੱਡੀ ਸ਼ਕਤੀ ਕੀ ਹੈ? ਪੰਡਿਤ ਗਿਆਨ ਚੰਦ ਨੇ ਫਟਾਫਟ ਆਪਣੇ ਸ਼ਾਸਤਰਾਂ ਦੇ ਹਵਾਲੇ ਦੇਣੇ ਸ਼ੁਰੂ ਕਰ ਦਿੱਤੇ। ਮਹਾਰਾਜ, ਸਮਾਂ ਸਭ ਨੂੰ ਬਣਾਉਂਦਾ ਤੇ ਮਿਟਾਉਂਦਾ ਹੈ ਤੇ ਕਾਲ ਚੱਕਰ ਹੈ, ਵਗੈਰਾ ਵਗੈਰਾ। ਉਸਨੇ ਬਹੁਤ ਗੁੰਝਲਦਾਰ ਪਰ ਕਿਤਾਬੀ ਜਵਾਬ ਦਿੱਤਾ। ਜਦੋਂ ਮਹਾਰਾਜ ਨੇ ਉਹੀ ਸਵਾਲ ਮੰਤਰੀ ਸੁਮੇਰ ਸਿੰਘ ਨੂੰ ਪੁੱਛਿਆ ਤਾਂ ਉਸਨੇ ਸਾਦਗੀ ਨਾਲ ਉੱਤਰ ਦਿੱਤਾ, ਮਹਾਰਾਜ, ਮੇਰੇ ਖਿਆਲ ਵਿੱਚ ਸਮੇਂ ਦੀ ਸਭ ਤੋਂ ਵੱਡੀ ਸ਼ਕਤੀ ਬਦਲਾਅ ਲਿਆਉਣਾ ਹੈ, ਜੋ ਕਿਸੇ ਨੂੰ ਨਹੀਂ ਬਖਸ਼ਦਾ। ਮਹਾਰਾਜ ਮੁਸਕਰਾਏ ਪਰ ਕੁਝ ਨਾ ਬੋਲੇ। ਸੁਮੇਰ ਸਿੰਘ ਦੇ ਜਵਾਬ ਨੂੰ ਮਾਮੂਲੀ ਕਹਿ ਕੇ ਰੱਦ ਕਰ ਦਿੱਤਾ। ਹੁਣ ਮਹਾਰਾਜ ਨੇ ਅਸਲ ਪ੍ਰੀਖਿਆ ਲੈਣ ਦਾ ਫੈਸਲਾ ਕੀਤਾ। ਉਹਨਾਂ ਕਿਹਾ, ਮੇਰੇ ਦਰਬਾਰ ਵਿੱਚ ਦੋ ਚਿੱਤਰਕਾਰ ਹਨ। ਇੱਕ ਕੁਸ਼ਲ, ਜਿਸ ਦੇ ਹੱਥ ਵਿੱਚ ਜਾਦੂ ਹੈ, ਉਹ ਹੂਬਹੂ ਤਸਵੀਰ ਬਣਾਉਂਦਾ ਹੈ, ਪਰ ਸੁਭਾਅ ਦਾ ਬੜਾ ਕਠੋਰ ਤੇ ਰੁੱਖਾ ਹੈ। ਦੂਜਾ ਵਿਨੈ, ਜਿਸ ਦੀ ਕਲਾ ਵਿੱਚ ਸ਼ਾਇਦ ਉਨੀ ਸਫਾਈ ਨਹੀਂ, ਪਰ ਉਹ ਬਹੁਤ ਨਿਮਰ ਹੈ ਤੇ ਉਸ ਦੀਆਂ ਤਸਵੀਰਾਂ ਦਿਲ ਨੂੰ ਸ਼ਾਂਤੀ ਦਿੰਦੀਆਂ ਹਨ। ਤੁਸੀਂ ਦੱਸੋ, ਦਰਬਾਰ ਲਈ ਕਿਸ ਚਿੱਤਰਕਾਰ ਦਾ ਯੋਗਦਾਨ ਵੱਧ ਮਹੱਤਵਪੂਰਨ ਹੈ? ਪੰਡਿਤ ਗਿਆਨ ਚੰਦ ਨੇ ਬਿਨਾਂ ਸੋਚੇ ਕਿਹਾ, ਮਹਾਰਾਜ, ਇਸ ਪੁੱਛਣ ਦੀ ਕੀ ਗੱਲ? ਕਲਾ ਤਾਂ ਕੁਸ਼ਲਤਾ ਦਾ ਨਾਮ ਹੈ। ਜਿਸ ਦੇ ਹੱਥ ਵਿੱਚ ਹੁਨਰ ਹੈ, ਉਹੀ ਮਹਾਨ ਹੈ। ਕੁਸ਼ਲ ਦੀ ਕਲਾ ਬੇਮਿਸਾਲ ਹੈ, ਭਾਵੇਂ ਉਸ ਦਾ ਸੁਭਾਅ ਕਿਹੋ ਜਿਹਾ ਵੀ ਹੋਵੇ। ਵਿਨੈ ਦੀ ਨਿਮਰਤਾ ਦਾ ਅਸੀਂ ਕੀ ਕਰਨਾ ਹੈ ਜੇ ਉਸ ਦੀ ਕਲਾ ਵਿੱਚ ਉਨੀ ਪਰਪੱਕਤਾ ਨਹੀਂ? ਇਹ ਸੁਣ ਕੇ ਮਹਾਰਾਜ ਗੰਭੀਰ ਹੋ ਗਏ। ਉਹਨਾਂ ਕਿਹਾ, ਪੰਡਿਤ ਗਿਆਨ ਚੰਦ, ਤੁਹਾਡੇ ਇਸ ਜਵਾਬ ਨੇ ਤੁਹਾਡੀ ਆਪਣੀ ਸੋਚ ਦਰਸਾ ਦਿੱਤੀ ਹੈ। ਤੁਸੀਂ ਵੀ ਕੁਸ਼ਲ ਚਿੱਤਰਕਾਰ ਵਾਂਗ ਸਿਰਫ ਤਕਨੀਕੀ ਗਿਆਨ ਜਾਂ ਹੁਨਰ ਨੂੰ ਹੀ ਸਭ ਕੁਝ ਸਮਝਦੇ ਹੋ, ਪਰ ਉਸ ਗਿਆਨ ਨਾਲ ਆਉਣ ਵਾਲੀ ਨਿਮਰਤਾ ਅਤੇ ਦੂਜਿਆਂ ਲਈ ਸਤਿਕਾਰ ਨੂੰ ਭੁੱਲ ਜਾਂਦੇ ਹੋ। ਅਸਲ ਵਿੱਚ ਗਿਆਨ ਉਦੋਂ ਹੀ ਸਫਲ ਹੈ ਜਦੋਂ ਉਸ ਨਾਲ ਨਿਮਰਤਾ ਹੋਵੇ। ਮੰਤਰੀ ਸੁਮੇਰ ਸਿੰਘ ਦਾ ਜਵਾਬ ਭਾਵੇਂ ਸਾਦਾ ਸੀ, ਪਰ ਉਸ ਵਿੱਚ ਡੂੰਘਾਈ ਸੀ ਅਤੇ ਤੁਹਾਡੇ ਜਵਾਬ ਵਿੱਚ ਸਿਰਫ ਸ਼ਬਦਾਂ ਦਾ ਜਾਲ। ਦਰਬਾਰ ਲਈ ਕੁਸ਼ਲ ਦਾ ਹੁਨਰ ਅਤੇ ਵਿਨੈ ਦੀ ਨਿਮਰਤਾ ਦੋਵੇਂ ਜ਼ਰੂਰੀ ਹਨ, ਪਰ ਹੰਕਾਰੀ ਹੁਨਰ ਨਾਲੋਂ ਨਿਮਰ ਕੋਸ਼ਿਸ਼ ਬਿਹਤਰ ਹੈ। ਪੰਡਿਤ ਗਿਆਨ ਚੰਦ ਦਾ ਸਿਰ ਸ਼ਰਮ ਨਾਲ ਝੁਕਿਆ। ਉਸ ਨੂੰ ਅਹਿਸਾਸ ਹੋ ਗਿਆ ਕਿ ਖਾਲੀ ਗਿਆਨ ਦਾ ਹੰਕਾਰ ਬੇਕਾਰ ਹੈ ਜੇ ਉਸ ਵਿੱਚ ਸਿਆਣਪ ਅਤੇ ਨਿਮਰਤਾ ਨਾ ਹੋਵੇ।
ਮਹਾਰਾਜ ਨੇ ਉਸ ਨੂੰ ਮਾਫ ਕਰ ਦਿੱਤਾ, ਪਰ ਉਸ ਦਿਨ ਤੋਂ ਬਾਅਦ ਗਿਆਨ ਚੰਦ ਦੇ ਸੁਭਾਅ ਵਿੱਚ ਕਾਫੀ ਬਦਲਾਅ ਆ ਗਿਆ। ਗਿਆਨ ਉਦੋਂ ਹੀ ਸਾਰਥਕ ਹੈ ਜਦੋਂ ਉਹ ਨਿਮਰਤਾ ਨਾਲ ਆਵੇ। ਹੰਕਾਰ ਵੱਡੇ ਤੋਂ ਵੱਡੇ ਗਿਆਨੀ ਨੂੰ ਵੀ ਨੀਵਾਂ ਦਿਖਾ ਦਿੰਦਾ ਹੈ।